Religion Outlook.
Raag Suhi ਮਹਿਲਾ ਪੰਜਵਾਂ, ਘਰ ਪੰਜਵਾਂ, ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪ੍ਰੀਤ ਪ੍ਰੀਤ ਗੁਰੀਆ ਮੋਹਨ ਲਾਲਨਾ, ਜਪ ਮਨ ਗੋਬਿੰਦ ਏਕੈ, ਅਵਰ ਨਹੀਂ ਕੋ ਲੇਖੈ। ਸੰਤ ਲਾਗ ਮਨ ਛਾਡ ਦੁਬਿਧਾ ਕੀ ਕੁਰੀਆ। ਰਹਾਉ। ਪ੍ਰੀਤ ਪ੍ਰੀਤ ਗੁਰੀਆ ਮੋਹਨ ਲਾਲਨਾ। ਹੇ ਭਾਈ, ਦੁਨੀਆ ਦੀਆਂ ਪ੍ਰੀਤਾਂ ਵਿੱਚੋਂ ਵੱਡੀ ਪ੍ਰੀਤ ਮਨ ਨੂੰ ਮੋਹਣ ਵਾਲੇ ਲਾਲ ਪ੍ਰਭੂ ਦੀ ਹੈ। ਦੁਨੀਆ ਦੇ ਵਿੱਚ ਦੁਨਿਆਵੀ ਕਿਸੇ ਵੀ ਜੀਵ ਦੇ ਨਾਲ ਜਾਂ ਕਿਸੇ ਵੀ ਚੀਜ਼ ਦੇ ਨਾਲ ਸਾਡੀ ਜਿਹੜੀ ਪ੍ਰੀਤ ਜੁੜਦੀ ਹੈ, ਉਹ ਅਕਸਰ ਅਸਥਾਈ ਹੁੰਦੀ ਹੈ ਤੇ ਸਦਾ ਹੀ ਡਾਮਾਡੋਲ ਹੁੰਦੀ ਹੈ। ਕਿਸੇ ਵਕਤ ਸਾਨੂੰ ਬਹੁਤ ਜ਼ਿਆਦਾ ਪ੍ਰੀਤ ਮਹਿਸੂਸ ਹੁੰਦੀ ਹੈ, ਕਿਸੇ ਵਕਤ ਨਹੀਂ ਵੀ ਹੁੰਦੀ। ਪਰ ਜੇ ਇੱਕ ਵਾਰ ਉਸ ਪਰਮਾਤਮਾ ਦੇ ਨਾਲ ਪ੍ਰੀਤ ਜੁੜ ਜਾਵੇ ਤਾਂ ਉਹ ਫਿਰ ਸਥਾਈ ਹੁੰਦੀ ਹੈ, ਸਥਿਰ ਹੁੰਦੀ ਹੈ। ਸਾਡੇ ਮਨ ਦੀ ਅਵਸਥਾ ਵੀ ਸਥਿਰ ਰਹਿੰਦੀ ਹੈ, ਆਨੰਦਿਤ ਰਹਿੰਦੀ ਹੈ। ਇਸੇ ਲਈ ਗੁਰੂ ਸਾਹਿਬ ਨੇ ਲਿਖਿਆ ਹੈ ਕਿ ਪ੍ਰੀਤਾਂ ਵਿੱਚੋਂ ਵੱਡੀ ਪ੍ਰੀਤ ਮਨ ਨੂੰ ਮੋਹਣ ਵਾਲੇ ਲਾਲ ਪ੍ਰਭੂ ਦੀ ਹੈ। ਜਪ ਮਨ ਗੋਬਿੰਦ ਏਕੈ, ਅਵਰ ਨਹੀਂ ਕੋ ਲੇਖੈ। ਹੇ ਮਨ, ਸਿਰਫ ਉਸ ਪ੍ਰਭੂ ਦਾ ਨਾਮ ਜਪਿਆ ਕਰ, ਹੋਰ ਕੋਈ ਉੱਦਮ ਉਸ ਦੀ ਦਰਗਾਹ ਦੇ ਵਿੱਚ ਪ੍ਰਵਾਨ ਨਹੀਂ ਹੁੰਦਾ। ਹੇ ਭਾਈ, ਸੰਤਾਂ ਦੇ ਚਰਨੀ ਲੱਗਾ ਰਹਿ ਤੇ ਆਪਣੇ ਮਨ ਵਿੱਚੋਂ ਡਾਵਾਂ ਡੋਲ ਰਹਿਣ ਵਾਲੀ ਦਸ਼ਾ ਦੀ ਪਗਡੰਡੀ ਦੂਰ ਕਰ। ਨਿਰਗੁਣ ਹਰੀਆ ਸਰਗੁਣ ਧਰੀਆ, ਅਨੇਕ ਕੋਠਰੀਆ ਭਿੰਨ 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 ਕਰੀਆ। ਨਿਰਗੁਣ ਹਰੀਆ ਸਰਗੁਣ ਧਰੀਆ। ਉਸ ਪਰਮਾਤਮਾ ਨੇ ਜਿਹੜਾ ਆਪ ਤੇ ਸੰਸਾਰ ਤੋਂ, ਮਾਇਆ ਤੋਂ ਨਿਰਲੇਪ ਹੈ, ਉਹਨੇ ਮਾਇਆ ਦੇ ਵਿੱਚ ਫਸਿਆ ਹੋਇਆ ਇਹ ਸੰਸਾਰ ਬਣਾ ਦਿੱਤਾ। ਅਨੇਕ ਕੁਠਰੀਆ ਭਿੰਨ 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 ਕਰੀਆ। ਇਸ ਸੰਸਾਰ ਦੇ ਵਿੱਚ ਅਨੇਕਾਂ ਸਰੀਰ ਰੂਪੀ ਕੋਠੜੀਆਂ ਉਹਨੇ ਵੱਖ-ਵੱਖ ਕਿਸਮ ਦੀਆਂ ਬਣਾ ਦਿੱਤੀਆਂ। ਪਰਮਾਤਮਾ ਨੇ ਇਹ ਮਾਇਕ ਸੰਸਾਰ ਬਣਾਤਾ। ਇਸ ਮਾਇਕ ਸੰਸਾਰ ਦੇ ਵਿੱਚ ਹਰ ਜੀਵ ਵੱਖਰਾ ਹੈ, ਭਿੰਨ ਭਿੰਨ ਜੀਵ ਜਿਹੜੇ ਨੇ ਉਹ ਬਣਾ ਦਿੱਤੇ ਨੇ। ਹਰ ਸਰੀਰ ਵੱਖਰਾ ਹੈ, ਹਰ ਇੱਕ ਦੀ ਸੋਚ ਵੱਖਰੀ ਹੈ, ਹਰ ਇੱਕ ਦਾ ਮਨ ਵੱਖਰਾ ਹੈ। ਇਹ ਭਿੰਨ ਭਿੰਨ ਕਿਸਮ ਦੇ ਜੀਵ ਉਸ ਪਰਮਾਤਮਾ ਨੇ ਇਸ ਸੰਸਾਰ 'ਚ ਬਣਾ ਦਿੱਤੇ ਨੇ ਤੇ ਇਹ ਜੀਵ ਤੇ ਮਾਇਆ ਦੇ ਵਿੱਚ ਰੁੱਝੇ ਹੋਏ ਹੈ, ਪਰ ਉਹ ਪਰਮਾਤਮਾ ਆਪ ਇਸ ਮਾਇਆ ਤੋਂ ਨਿਰਲੇਪ ਹੈ। ਵਿੱਚ ਮਨ ਕੋਟਵਰੀਆ ਨਿਜ ਮੰਦਰ ਪਿਰੀਆ, ਤਹਾਂ ਆਨੰਦ ਕਰੀਆ, ਨਹਿ ਮਰੀਆ ਨਹਿ ਜਰੀਆ। ਭਿੰਨ ਭਿੰਨ ਪ੍ਰਕਾਰ ਦੇ ਸਰੀਰ ਬਣਾ ਦਿੱਤੇ ਤੇ ਹਰੇਕ ਸਰੀਰ ਦੇ ਅੰਦਰ ਮਨ ਨੂੰ ਕੋਤਵਾਲ ਬਣਾ ਦਿੱਤਾ। ਪਿਆਰਾ ਪ੍ਰਭੂ ਹਰੇਕ ਸਰੀਰ ਕੋਠੜੀ ਦੇ ਵਿੱਚ ਆਪਣੇ ਮੰਦਰ ਦੇ ਵਿੱਚ ਰਹਿੰਦਾ ਤੇ ਉੱਥੇ ਆਨੰਦ ਮਾਣਦਾ ਹੈ। ਉਸ ਪ੍ਰਭੂ ਨੂੰ ਨਾ ਮੌਤ ਆਉਂਦੀ ਹੈ ਤੇ ਨਾ ਹੀ ਬੁਢਾਪਾ ਉਹਦੇ ਨੇੜੇ ਢੁੱਕਦਾ ਹੈ। ਕੋਤਵਾਲ ਦਾ ਕੰਮ ਕੀ ਹੁੰਦਾ ਹੈ? ਕਿ ਉਹ ਆਪਣੇ ਇਲਾਕੇ ਤੇ ਨਿਗਾਹ ਰੱਖਦਾ ਹੈ। ਜੇ ਕੁਝ ਗਲਤ ਹੁੰਦਾ ਤਾਂ ਉਹਨੂੰ ਨੋਟ ਕਰਦਾ ਹੈ, ਗਲਤ ਕਰਨ ਵਾਲੇ ਨੂੰ ਜਾ ਕੇ ਦੱਸਦਾ ਕਿ ਤੂੰ ਇਹ ਗਲਤ ਕੀਤਾ ਹੈ, ਲੋੜ ਪਵੇ ਤੇ ਉਹਨੂੰ ਸਜ਼ਾ ਵੀ ਦੇ ਦਿੰਦਾ। ਪਰਮਾਤਮਾ ਸਾਡੇ ਮਨ ਦੇ ਅੰਦਰ ਕੋਤਵਾਲ ਬੈਠਾ ਹੈ। ਜੋ ਕੁਝ ਅਸੀਂ ਕਰਦੇ ਹਾਂ, ਜੋ ਕੁਝ ਅਸੀਂ ਸੋਚਦੇ ਹਾਂ, ਹਰ ਇੱਕ ਪਹਿਲੂ ਤੇ ਉਹਦਾ ਧਿਆਨ ਹੈ, ਹਰ ਵਕਤ ਹੈ। ਜੇਕਰ ਅਸੀਂ ਕੁਝ ਗਲਤ ਕਰਦੇ ਹਾਂ ਜਾਂ ਕਰਨ ਵਾਲੇ ਹੁੰਦੇ ਹਾਂ ਤਾਂ ਸਾਡੇ ਮਨ ਦੇ ਵਿੱਚ ਬੈਠਾ ਇਹ ਕੋਤਵਾਲ ਸਾਨੂੰ ਦੱਸਦਾ ਕਿ ਤੂੰ ਇਹ ਗਲਤ ਕਰਨ ਲੱਗਿਆ ਜਾਂ ਤੂੰ ਇਹ ਗਲਤ ਕਰ ਚੁੱਕਿਆ। ਤੇ ਉਸ ਕੋਤਵਾਲ ਦੀ ਤਾਕਤ, ਉਹਦੀ ਸਮਰੱਥਾ ਉਦੋਂ ਵੀ ਉਨੀ ਹੁੰਦੀ ਹੈ ਜਦੋਂ ਅਸੀਂ ਛੋਟੇ ਜਿਹੇ ਬੱਚੇ ਹੁੰਦੇ ਹਾਂ, ਤੇ ਉਹ ਉਦੋਂ ਵੀ ਉਸੇ ਤਰੀਕੇ ਦੀ ਰਹਿੰਦੀ ਹੈ ਜਦੋਂ ਅਸੀਂ ਬੁੜੇ ਹੋ ਜਾਂਦੇ ਹਾਂ। ਅਸੀਂ ਬੁੜੇ ਹੋ ਜਾਂਦੇ ਹਾਂ, ਉਹਦੇ ਤੇ ਬੁਢਾਪਾ ਨਹੀਂ ਆਉਂਦਾ, ਅਸੀਂ ਮਰ ਵੀ ਜਾਂਦੇ ਹਾਂ, ਪਰ ਉਹ ਪਰਮਾਤਮਾ ਫਿਰ ਵੀ ਕਾਇਮ ਹੀ ਰਹਿੰਦਾ ਹੈ। ਕੀਰਤਨ ਜੁਰੀਆ ਬਹੁ ਬੇਦ ਫਿਰੀਆ, ਪਰ ਕੋ ਹਿਰੀਆ ਬਿਖਨਾ ਕਿਰੀਆ। ਹੇ ਭਾਈ, ਜੀਵ ਪ੍ਰਭੂ ਦੀ ਰਚੀ ਰਚਨਾ ਦੇ ਵਿੱਚ ਜੁੜਿਆ ਰਹਿੰਦਾ ਹੈ, ਕਈ ਤਰੀਕਿਆਂ ਦੇ ਨਾਲ ਭਟਕਦਾ ਵੀ ਫਿਰਦਾ ਹੈ, ਪਰਾਏ ਧਨ ਨੂੰ, ਪਰਾਏ ਰੂਪ ਨੂੰ ਤੱਕਦਾ ਵੀ ਫਿਰਦਾ ਹੈ, ਵਿਸ਼ੇ ਵਿਕਾਰਾਂ ਦੇ ਵਿੱਚ ਘਿਰਿਆ ਵੀ ਰਹਿੰਦਾ ਹੈ। ਅਬ ਸਾਧੂ ਸੰਗ ਪਰੀਆ, ਹਰ ਦੁਆਰੈ ਖਰੀਆ, ਦਰਸ਼ਨ ਕਰੀਆ, ਨਾਨਕ ਗੁਰ ਮਿਰੀਆ, ਬਹੁਰ ਨਾ ਫਿਰੀਆ। ਇਸ ਮਨੁੱਖਾ ਜਨਮ ਦੇ ਵਿੱਚ ਜਦੋਂ ਜੀਵ ਗੁਰੂ ਦੀ ਸੰਗਤ ਦੇ ਵਿੱਚ ਜਾ ਅੱਪੜਦਾ, ਦੇਖੋ ਪਹਿਲਾਂ ਤੇ ਉਹ ਕੀ ਕਰ ਰਿਹਾ, ਭਟਕਦਾ ਫਿਰਦਾ, ਪਰਾਏ ਰੂਪ ਨੂੰ, ਪਰਾਏ ਧਨ ਨੂੰ ਤੱਕਦਾ ਫਿਰਦਾ, ਵਿਕਾਰਾਂ ਦੇ ਵਿੱਚ ਘਿਰਿਆ ਫਿਰਦਾ। ਪਰ ਜਦੋਂ ਜੀਵ ਗੁਰੂ ਦੀ ਸੰਗਤ ਦੇ ਵਿੱਚ ਅੱਪੜਦਾ ਤਾਂ ਫਿਰ ਉਹ ਪ੍ਰਭੂ ਦੇ ਦਰ ਤੇ ਆ ਖਲੋਂਦਾ, ਪ੍ਰਭੂ ਦਾ ਦਰਸ਼ਨ ਕਰਦਾ। ਹੇ ਨਾਨਕ, ਜਿਹੜਾ ਵੀ ਮਨੁੱਖ ਗੁਰੂ ਨੂੰ ਮਿਲਦਾ ਉਹ ਮੁੜ ਜਨਮ ਮਰਨ ਦੇ ਗੇੜ ਵਿੱਚ ਨਹੀਂ ਭਟਕਦਾ। ਸੂਹੀ ਮਹਿਲਾ ਪੰਜਵਾਂ। ਰਾਸ ਮੰਡਲ ਕੀਨੋ ਆਖਾਰਾ, ਸਗਲੋ ਸਾਜ ਰਖਿਓ ਪਾਸਾਰਾ।
ਹੇ ਭਾਈ, ਇਹ ਸਾਰਾ ਜਗਤ ਖਿਲਾਰਾ ਪ੍ਰਮਾਤਮਾ ਨੇ ਆਪ ਬਣਾ ਰੱਖਿਆ ਹੈ। ਇਹ ਮਾਨੋ ਉਸਨੇ ਰਾਸਾਂ ਪਾਉਣ ਲਈ ਅਖਾੜਾ ਤਿਆਰ ਕੀਤਾ ਹੈ, ਰਾਸਾਂ ਵਾਸਤੇ ਮੰਡੂਆ ਬਣਾ ਦਿੱਤਾ ਹੈ ਕਿ ਇਹ ਸੰਸਾਰ ਇੱਕ ਅਖਾੜੇ ਦੇ ਰੂਪ 'ਚ ਉਸ ਪਰਮਾਤਮਾ ਨੇ ਬਣਾ ਰੱਖਿਆ ਤੇ ਵੱਖ-ਵੱਖ ਕਿਸਮਾਂ ਦੀਆਂ ਖੇਡਾਂ ਉਹ ਇੱਥੇ ਖੇਡਦਾ ਰਹਿੰਦਾ ਹੈ। ਜੀਵਾਂ ਨੂੰ ਵੱਖ-ਵੱਖ ਢੰਗਾਂ ਦੇ ਨਾਲ ਆਪਣੇ ਬਣਾਏ ਇਸ ਸੰਸਾਰ ਦੇ ਵਿੱਚੋਂ ਨਚਾਉਂਦਾ ਰਹਿੰਦਾ ਹੈ। ਬਹੁ ਬਿਧ ਰੂਪ ਰੰਗ ਅਪਾਰਾ, ਪੇਖੈ ਖੁਸ਼ੀ ਭੋਗ ਨਹੀਂ ਹਾਰਾ। ਸਭ ਰਸ ਲੈਤ ਬਸਤ ਨਿਰਾਰਾ। ਇਸ ਅਖਾੜੇ ਦੇ ਵਿੱਚ ਕਈ ਕਿਸਮਾਂ ਦੇ ਬੇਅੰਤ ਰੂਪ ਨੇ ਤੇ ਰੰਗ ਨੇ। ਪਰਮਾਤਮਾ ਆਪ ਇਸ ਨੂੰ ਖੁਸ਼ੀ ਨਾਲ ਵੇਖਦਾ ਹੈ। ਪਰਮਾਤਮਾ ਆਪ ਪਦਾਰਥਾਂ ਦੇ ਭੋਗ ਭੋਗਦਾ ਹੈ, ਭੋਗਦਾ ਹੋਇਆ ਥੱਕਦਾ ਨਹੀਂ, ਸਾਰੇ ਰਸ ਮਾਣਦਾ ਹੋਇਆ ਵੀ ਉਹ ਨਿਰਲੇਪ ਰਹਿੰਦਾ ਹੈ। ਤੇ ਜੋ ਮਨੁੱਖ ਪਰਮਾਤਮਾ ਨੇ ਬਣਾਇਆ ਹੈ, ਉਹ ਜੇ ਕੋਈ ਰਸ ਦਾ ਸਵਾਦ ਚੱਖ ਲਵੇ ਤੇ ਉਹਦਾ ਮੁਰੀਦ ਹੀ ਹੋ ਕੇ ਰਹਿ ਜਾਂਦਾ ਹੈ, ਉਹਦੇ ਨਾਲ ਹੀ ਚੰਬੜ ਜਾਂਦਾ ਹੈ। ਫਿਰ ਉਹਦੇ ਅੰਦਰ ਉਸੇ ਰਸ ਦੀ ਹੋਰ ਜ਼ਿਆਦਾ ਤਾਂਘ ਹੋ ਜਾਂਦੀ ਹੈ। ਪਰਮਾਤਮਾ ਸਾਰੇ ਹੀ ਭੋਗ ਭੋਗਦਾ ਹੈ, ਉਹ ਭੋਗਦਾ ਹੋਇਆ ਵੀ ਨਿਰਲੇਪ ਹੈ। ਬਰਨ ਚਿਹਨ ਨਾਹੀ ਮੁਖ ਨਾ ਮਸਾਰਾ, ਕਹੁਣ ਨ ਜਾਈ ਖੇਲ ਤੁਹਾਰਾ। ਨਾਨਕ ਰੇਣ ਸੰਤ ਚਰਨਾਰਾ। ਹੇ ਪ੍ਰਭੂ, ਤੇਰਾ ਰਚਿਆ ਜਗਤ ਖੇਲ ਜਿਹੜਾ ਹੈ ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਤੇਰਾ ਕੋਈ ਰੰਗ ਵੀ ਨਹੀਂ, ਤੇਰਾ ਕੋਈ ਨਿਸ਼ਾਨ ਵੀ ਨਹੀਂ, ਨਾ ਤੇਰਾ ਕੋਈ ਮੁਖ ਹੈ, ਨਾ ਤੇਰੀ ਕੋਈ ਦਾੜ੍ਹੀ ਹੈ। ਹੇ ਨਾਨਕ ਆਖੋ, ਹੇ ਪ੍ਰਭੂ, ਮੈਂ ਤੇਰੇ ਦਰ ਤੋਂ ਤੇਰੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਮੰਗਦਾ ਹਾਂ। ਸੂਹੀ ਮਹਿਲਾ ਪੰਜਵਾਂ। ਤਉ ਮੈਂ ਆਇਆ ਸ਼ਰਣੀ ਆਇਆ, ਭਰੋਸੈ ਆਇਆ ਕਿਰਪਾ ਆਇਆ। ਜੋ ਭਾਵੈ ਤਿਉ ਰਾਖੋ ਸੁਆਮੀ, ਮਾਰਗ ਗੁਰਹਿ ਪਠਾਇਆ। ਰਹਾਉ। ਹੇ ਪ੍ਰਭੂ, ਮੈਂ ਤੇਰੀ ਸ਼ਰਨ ਆਇਆ ਹਾਂ, ਇਸ ਭਰੋਸੇ ਨਾਲ ਆਇਆ ਹਾਂ ਕਿ ਤੂੰ ਕਿਰਪਾ ਕਰੇਂਗਾ। ਸੋ ਹੇ ਮਾਲਕ ਪ੍ਰਭੂ, ਜਿਵੇਂ ਤੈਨੂੰ ਚੰਗਾ ਲੱਗੇ ਮੇਰੀ ਰੱਖਿਆ ਕਰ। ਮੈਨੂੰ ਤੇਰੇ ਦਰ ਤੇ ਗੁਰੂ ਨੇ ਭੇਜਿਆ ਹੈ, ਮੈਨੂੰ ਤੇਰੇ ਦਰ ਦਾ ਰਸਤਾ ਗੁਰੂ ਨੇ ਦਿਖਾਇਆ ਹੈ। ਮਹਾ ਦੁੱਤਰ ਮਾਇਆ ਜੈਸੇ ਪਵਨ ਝੁਲਾਇਆ। ਜਿਵੇਂ ਤੇਜ਼ ਹਵਾ ਧੱਕੇ ਮਾਰਦੀ ਹੈ, ਤਿਵੇਂ ਮਾਇਆ ਦੀਆਂ ਲਹਿਰਾਂ ਧੱਕੇ ਮਾਰਦੀਆਂ ਨੇ। ਤੇਰੀ ਰਚੀ ਹੋਈ ਮਾਇਆ ਇੱਕ ਬੜਾ ਵੱਡਾ ਸਮੁੰਦਰ ਹੈ, ਜਿਸ ਤੋਂ ਪਾਰ ਲੰਘਣਾ ਬਹੁਤ ਔਖਾ ਹੈ। ਸੁਨ ਸੁਨ ਹੀ ਡਰਾਇਆ, ਕਰ ਰੋ ਧਰਮ ਰਾਇਆ। ਗੁਰੂ ਸਾਹਿਬ ਕਹਿੰਦੇ, ਹੇ ਪ੍ਰਭੂ, ਮੈਂ ਤਾਂ ਇਹ ਸੁਣ ਸੁਣ ਕੇ ਹੀ ਡਰ ਰਿਹਾ ਹਾਂ ਕਿ ਧਰਮਰਾਜ ਜਿਹੜਾ ਹੈ ਉਹ ਬੜਾ ਕਰੜਾ ਹਾਕਮ ਹੈ, ਬੜੀਆਂ ਗਹਿਰੀਆਂ ਸਜ਼ਾਵਾਂ ਦਿੰਦਾ ਹੈ। ਗ੍ਰਹਿ ਅੰਧ ਕੁਪਾਇਆ ਪਾਵਕ ਸਗਰਾਇਆ। ਇਹ ਸੰਸਾਰ ਇੱਕ ਅੰਨ੍ਹਾ ਖੂਹ ਹੈ ਜਿਸ ਦੇ ਵਿੱਚ ਸਾਰੀ ਤ੍ਰਿਸ਼ਨਾ ਦੀ ਅੱਗ ਹੀ ਅੱਗ ਹੈ। ਗਹੀ ਓਟ ਸਦਾਇਆ ਨਾਨਕ ਹਰ ਧਿਆਇਆ, ਅਬ ਮੈਂ ਪੂਰਾ ਪਾਇਆ। ਹੇ ਨਾਨਕ ਆਖੋ, ਹੇ ਪ੍ਰਭੂ, ਜਦੋਂ ਤੋਂ ਮੈਂ ਗੁਰੂ ਦਾ ਆਸਰਾ ਲਿਆ ਹੈ, ਜਦੋਂ ਤੋਂ ਮੈਂ ਪ੍ਰਮਾਤਮਾ ਦਾ ਨਾਮ ਸਿਮਰ ਰਿਹਾ ਹਾਂ, ਤੇ ਮੈਨੂੰ ਪੂਰਨ ਪ੍ਰਭੂ ਲੱਭ ਪਿਆ ਹੈ। ਰਾਗ ਸੂਹੀ ਮਹਿਲਾ ਪੰਜਵਾਂ ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਪਾਸ ਬੇਨੰਤੀਆਂ ਮਿਲੈ ਨਾਮ ਆਧਾਰਾ, ਤੁਠਾ ਸੱਚਾ ਪਾਤਸ਼ਾਹ ਤਾਪ ਗਿਆ ਸੰਸਾਰਾ। ਹੇ ਭਾਈ, ਮੈਂ ਤਾਂ ਗੁਰੂ ਦੇ ਪਾਸ ਹੀ ਸਦਾ ਅਰਜ਼ੋਈ ਕਰਦਾ ਹਾਂ ਕਿ ਮੈਨੂੰ ਪਰਮਾਤਮਾ ਦਾ ਨਾਮ ਮਿਲ ਜਾਏ। ਇਹ ਨਾਮ ਹੀ ਮੇਰੀ ਜ਼ਿੰਦਗੀ ਦਾ ਸਹਾਰਾ ਹੈ। ਹੇ ਭਾਈ, ਸਦਾ ਕਾਇਮ ਰਹਿਣ ਵਾਲਾ ਪ੍ਰਭੂ ਪਾਤਸ਼ਾਹ ਜਿਸ ਮਨੁੱਖ ਉੱਤੇ ਦਇਆਵਾਨ ਹੁੰਦਾ ਹੈ, ਉਸ ਨੂੰ ਆਪਣਾ ਨਾਮ ਬਖਸ਼ਦਾ ਹੈ ਤੇ ਉਸ ਮਨੁੱਖ ਦਾ ਮਾਇਆ ਦੇ ਮੋਹ ਵਾਲਾ ਤਾਪ ਦੂਰ ਹੋ ਜਾਂਦਾ ਹੈ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਸੱਚਾ ਸਿਰਜਨਹਾਰਾ। ਰਹਾਉ। ਹੇ ਸਦਾ ਕਾਇਮ ਰਹਿਣ ਵਾਲੇ ਸਿਰਜਣਹਾਰ, ਤੂੰ ਤੇ ਤੇਰਾ ਨਾਮ ਤੇਰੇ ਭਗਤਾਂ ਦਾ ਸਹਾਰਾ ਹੈ, ਤੇਰੇ ਸੰਤਾਂ ਦਾ ਆਸਰਾ ਹੈ। ਸੱਚ ਤੇਰੀ ਸਾਮੱਗਰੀ, ਸੱਚ ਤੇਰਾ ਦਰਬਾਰਾ, ਸੱਚ ਤੇਰੇ ਖਾਜੀਨਿਆਂ, ਸੱਚ ਤੇਰਾ ਪਸਾਰਾ। ਹੇ ਪ੍ਰਭੂ, ਤੇਰਾ ਦਰਬਾਰ ਸਦਾ ਕਾਇਮ ਰਹਿਣ ਵਾਲਾ ਹੈ, ਤੇਰੇ ਖਜ਼ਾਨੇ ਸਦਾ ਭਰਪੂਰ ਰਹਿਣ ਵਾਲੇ ਨੇ, ਤੇਰੇ ਖਜ਼ਾਨਿਆਂ ਦੇ ਵਿੱਚ ਤੇਰੇ ਪਦਾਰਥ ਸਦਾ ਥਿਰ ਰਹਿਣ ਵਾਲੇ ਨੇ ਤੇ ਤੇਰਾ ਰਚਿਆ ਹੋਇਆ ਜਗਤ ਖਿਲਾਰਾ ਅਟਲ ਨਿਯਮਾਂ ਵਾਲਾ ਹੈ। ਤੇਰਾ ਰੂਪ ਅਗੰਮ ਹੈ, ਅਨੂਪ ਤੇਰਾ ਦਰਸਾਰਾ, ਹਉ ਕੁਰਬਾਣੀ ਤੇਰਿਆਂ ਸੇਵਕਾਂ, ਜਿਨ ਹਰ ਨਾਮ ਪਿਆਰਾ। ਹੇ ਪ੍ਰਭੂ, ਤੇਰੀ ਹਸਤੀ ਐਸੀ ਹੈ ਜਿਸ ਤੱਕ ਜੀਵਾਂ ਦੀ ਪਹੁੰਚ ਨਹੀਂ ਹੋ ਸਕਦੀ। ਤੇਰਾ ਦਰਸ਼ਨ ਅਦੁੱਤੀ ਹੈ, ਤੇਰੇ ਵਰਗਾ ਹੋਰ ਕੋਈ ਵੀ ਨਹੀਂ। ਮੈਂ ਤੇਰੇ ਉਹਨਾਂ ਸੇਵਕਾਂ ਤੋਂ ਸਦਕੇ ਜਾਂਦਾ ਹਾਂ ਜਿਨ੍ਹਾਂ ਨੂੰ ਤੇਰਾ ਨਾਮ ਪਿਆਰਾ ਲੱਗਦਾ ਹੈ। ਸਭੇ ਇੱਛਾ ਪੂਰੀਆਂ ਜਾ ਪਾਇਆ ਅਗੰਮ ਅਪਾਰਾ, ਗੁਰ ਨਾਨਕ ਮਿਲਿਆ ਪਾਰ ਬ੍ਰਹਮ, ਤੇਰਿਆਂ ਚਰਨਾਂ ਕੋ ਬਲਹਾਰਾ। ਹੇ ਅਪਹੁੰਚ ਪ੍ਰਭੂ, ਬੇਅੰਤ ਪ੍ਰਭੂ, ਜਦੋਂ ਕਿਸੇ ਵਡਭਾਗੀ ਨੂੰ ਤੂੰ ਮਿਲ ਪੈਂਦਾ ਹੈ, ਉਹਦੀਆਂ ਸਾਰੀਆਂ ਹੀ ਮਨੋਕਾਮਨਾਵਾਂ ਮਾਨੋ ਪੂਰੀਆਂ ਹੋ ਜਾਂਦੀਆਂ ਨੇ। ਉਹਨੂੰ ਕਿਸੇ ਤਰ੍ਹਾਂ ਦੀ ਕੋਈ ਥੁੜ ਨਹੀਂ ਰਹਿ ਜਾਂਦੀ, ਉਹਦੀਆਂ ਸਾਰੀਆਂ ਤ੍ਰਿਸ਼ਨਾਵਾਂ ਮੁੱਕ ਜਾਂਦੀਆਂ ਨੇ। ਹੇ ਪ੍ਰਭੂ, ਮੈਂ ਤੇਰੇ ਚਰਨਾਂ ਤੋਂ ਸਦਕੇ ਜਾਂਦਾ ਹਾਂ। ਜਿਸ ਮਨੁੱਖ ਨੂੰ ਗੁਰੂ ਨਾਨਕ ਮਿਲ ਪਿਆ, ਉਸ ਨੂੰ ਪਰਮਾਤਮਾ ਮਿਲ ਪਿਆ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 746ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਵਿੱਚ ਗੁਰੂ ਅਰਜਨ ਸਾਹਿਬ ਨੇ ਸਾਨੂੰ ਦੱਸਿਆ ਕਿ ਕਿਵੇਂ ਉਸ ਪਰਮਾਤਮਾ ਨੇ ਇਹ ਤ੍ਰੈਗੁਣੀ ਸੰਸਾਰ ਬਣਾ ਕੇ, ਇਹਦੇ ਵਿੱਚ ਜੀਵ ਬਣਾ ਕੇ ਜੀਵਾਂ ਨੂੰ ਤੇ ਸੰਸਾਰ ਦੇ ਨਾਲ ਜੋੜ ਰੱਖਿਆ, ਮਾਇਆ ਦੇ ਜਾਲ ਦੇ ਵਿੱਚ ਫਸਾ ਰੱਖਿਆ, ਪਰ ਉਹ ਆਪ ਇਸ ਜਾਲ ਤੋਂ ਨਿਰਲੇਪ ਹੈ। ਇਹ ਜਗਤ ਉਹਨੇ ਇੱਕ ਅਖਾੜਾ ਬਣਾਇਆ ਹੋਇਆ ਹੈ, ਜਿਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਖੇਡਾਂ ਉਹ ਪਰਮਾਤਮਾ ਖੇਡਦਾ ਰਹਿੰਦਾ ਹੈ। ਵੱਖ-ਵੱਖ ਤਰੀਕਿਆਂ ਦੇ ਨਾਲ ਇਸ ਜਗਤ ਦੇ ਜੀਵਾਂ ਨੂੰ ਉਹ ਨਚਾਉਂਦਾ ਰਹਿੰਦਾ ਹੈ। ਮਾਇਆ ਦੇ ਸਮੁੰਦਰ ਦੀਆਂ ਲਹਿਰਾਂ ਇੰਜ ਧੱਕੇ ਮਾਰਦੀਆਂ ਨੇ ਜਿਵੇਂ ਕੋਈ ਹਵਾ ਧੱਕੇ ਮਾਰਦੀ ਹੁੰਦੀ ਹੈ। ਇਹ ਮਾਇਕ ਸੰਸਾਰ ਅੰਨ੍ਹਾ ਖੂਹ ਹੈ, ਪਰ ਇਹਦੇ ਤੋਂ ਬਚਣ ਦਾ ਤਰੀਕਾ ਹੈ ਕਿ ਅਸੀਂ ਗੁਰੂ ਦੇ ਲੜ ਲੱਗ ਜਾਈਏ। ਅਖੀਰਲੀਆਂ ਪੰਕਤੀਆਂ ਦੇ ਵਿੱਚ ਗੁਰੂ ਸਾਹਿਬ ਬਕਾਇਦਾ ਲਿਖਦੇ ਨੇ ਕਿ ਜਿਸ ਨੇ ਨਾਨਕ ਪਾ ਲਿਆ, ਉਹਨੇ ਪਰਮਾਤਮਾ ਪਾ ਲਿਆ। ਤੇ ਨਾਨਕ ਕਿਹਨੇ ਪਾਇਆ? ਜਿਹੜਾ ਨਾਨਕ ਦੀ ਬਾਣੀ ਦੇ ਨਾਲ ਜੁੜ ਗਿਆ। ਸੋ ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝੀਏ ਕਿ ਪਰਮਾਤਮਾ ਨੇ ਬਾਣੀ ਦੇ ਨਾਲ ਸਾਨੂੰ ਜੋੜਿਆ ਹੋਇਆ ਹੈ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।